ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ, ਜਦੋਂ ਸਾਡੀ ਸਰਕਾਰ ਬਣੀ ਸੀ ਨਾ, ਸਾਨੂੰ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੱਕੋ ਗੱਲ ਆਖੀ ਸੀ। ਕਹਿੰਦੇ ਆਜੋ ਬਹਿ ਜਾਓ, ਸਾਰੇ MLA ਬਿਠਾਇਆ। ਕਹਿੰਦੇ ਵੀ ਮੇਰੇ ਕੋਲੋਂ ਨੌਕਰੀ ਮੰਗਣ ਨਹੀਂ ਆਉਣਾ, ਮੇਰੇ ਕੋਲੋਂ ਨੌਕਰੀ ਵਾਸਤੇ ਕਿਸੇ ਦੀ ਸਿਫਾਰਸ਼ ਪਾਉਣ ਨਹੀਂ ਆਉਣਾ। ਆਪੋ ਆਪਣੇ ਹਲਕਿਆਂ 'ਚ ਇੱਕ ਗੱਲ ਦਾ ਮੈਸੇਜ ਦੇ ਦਿਓ ਵੀ ਹੁਣ ਤੁਹਾਡੇ ਬੱਚਿਆਂ 'ਚ ਪੜ੍ਹਨ ਲਿਖਣ ਦੀ ਕਾਬਲੀਅਤ ਹੋਣੀ ਚਾਹੀਦੀ ਹੈ, ਆਪਣਾ ਟੈਸਟ ਦੇ ਕੇ ਆਓ, ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ, ਨੌਕਰੀ ਆਪ ਆ ਕੇ ਦਰਵਾਜ਼ਾ ਖੜਕਾਓ। ਇਹ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਆਖਿਆ। ਹੁਣ ਸਰਦਾਰ ਸੁੱਚਾ ਸਿੰਘ ਜੀ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹਨਾਂ ਦੇ ਘਰ ਦੋ ਨੌਕਰੀਆਂ ਆਈਆਂ ਨੇ, ਦੋ ਹੀ ਆਈਆਂ ਜੀ। ਮੈਂ ਪੁੱਛਣਾ ਚਾਹੁੰਦਾ, ਕਿਸੇ ਨੂੰ ਕੋਈ ਚਾਹ ਦੇ ਕੱਪ ਦਾ ਵੀ ਰਵਾਦਾਰ ਹੋਵੇ ਤੁਹਾਡੇ ਪਰਿਵਾਰ?
ਕੋਈ ਇੱਕ ਰੁਪਈਆ ਨਹੀਂ, ਇੱਕ ਰੁਪਈਆ ਵੀ।
ਹੁਣ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਸਰਦਾਰ ਐਮ ਅਮਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ, ਅਮਰ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਜਿੰਦਾਬਾਦ।
ਉਹ ਬਾਹਮਣ ਹੀ ਕਿਉਂ ਅਮਰ ਨਾ ਕਹਿ ਦਿਓ ਫਿਰ। ਸੋ ਕਹਿਣ ਦਾ ਭਾਵ ਇਹੋ ਗੱਲ ਕੀਤੀ ਸੀ, ਇਹਦੇ ਇੱਕ ਘਰ 'ਚ ਦੋ ਨੌਕਰੀਆਂ ਮਿਲੀਆਂ ਨੇ, ਐਸੇ ਘਰ ਵੀ ਨੇ ਜਿਨ੍ਹਾਂ 'ਚ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ। ਕਿਉਂਕਿ ਜਿਸ ਘਰ ਦੇ ਵਿੱਚ ਬੱਚਾ ਪੜ੍ਹਿਆ ਲਿਖਿਆ ਹੋਵੇ ਨਾ, ਜਿਹੜਾ ਕੋਈ ਫਸਟ ਆਉਂਦਾ ਹੋਵੇ ਨਾ, ਜਿਹੜਾ ਦੂਜਾ ਬੱਚਾ ਹੁੰਦਾ ਉਹ ਆਪਣੇ ਆਪ 'ਚ ਜਲਾਹਤ ਜਿਹੀ ਮਹਿਸੂਸ ਕਰਦਾ ਵੀ ਮੈਂ ਪਿੱਛੇ ਰਹਿ ਗਿਆ। ਉਹ ਫਿਰ ਉਹਦੇ ਨਾਲ ਕੰਪੀਟੀਸ਼ਨ ਕਰਦਾ ਵੀ ਮੇਰਾ ਵੱਡਾ ਭਾਈ ਫਸਟ ਆਇਆ ਸੀ, ਮੈਂ ਇਹਦੇ ਤੋਂ ਵੱਧ ਨੰਬਰ ਲੈਣੇ। ਫਿਰ ਜਿਹੜਾ ਤੀਜਾ ਹੁੰਦਾ ਉਹ ਵੀ ਕੰਪੀਟੀਸ਼ਨ 'ਚ ਆ ਜਾਂਦਾ ਹੈ। ਜੇ ਇੱਕ ਘਰ ਦੇ ਵਿੱਚ ਤਿੰਨ ਤਿੰਨ ਨੌਕਰੀਆਂ ਮਿਲਣ ਦਾ ਕਾਰਨ ਹੈ ਕਿਉਂਕਿ ਉੱਥੇ ਬੱਚੇ ਪੜ੍ਹ ਲਿਖ ਜਾਂਦੇ। ਤੇ ਮੇਰੀ ਆਪ ਜੀ ਨੂੰ ਬੇਨਤੀ ਆ, ਹੁਣ ਤੱਕ ਸੱਠ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ, ਸੱਠ ਹਜ਼ਾਰ ਦੇ। ਕੋਈ ਬਾਂਹ ਖੜੀ ਕਰਕੇ ਕਹਦੇ ਕਿਸੇ ਨੇ ਕਿਸੇ ਨੂੰ ਚਾਹ ਵੀ ਪਿਆਈ ਹੋਵੇ ਤੇ ਸਿਆਸਤ ਛੱਡ ਕੇ ਨੀਵੇਂ ਥਾਂ ਬੈਠ। ਇਹਨੂੰ ਕਹਿੰਦੇ ਆ ਇਮਾਨਦਾਰੀ।
ਸੁੱਚਾ ਸਿੰਘ ਜੀ। ਪਹਿਲਾਂ ਤਾਂ ਆਪਣਾ ਸਭ ਤੋਂ ਪਹਿਲਾਂ ਆਪਣੇ MLA ਸਾਹਿਬ ਦਾ ਧੰਨਵਾਦ ਕਰਦਾ ਵਾਂ, ਸਾਡੇ ਮੁਹੱਲੇ 'ਚ ਆਏ ਨੇ। ਦੂਜਾ ਧੰਨਵਾਦ ਕਰਦਾ ਮੈਂ ਮਾਨ ਸਰਕਾਰ ਦਾ, ਜਿਨ੍ਹਾਂ ਮੇਰੇ ਦੋਨੋਂ ਬੱਚੇ ਹੀ, ਬੇਟੀ ਤੇ ਬੇਟਾ, ਦੋਨਾਂ ਐਮਏ ਕੀਤੀ ਸੀ। ਬੇਟਾ ਇੰਟੈਲੀਜੈਂਸੀ 'ਚ ਵਾ, ਬੇਟੀ ਬੀਪੀਐਮ ਲੱਗੀ ਆ ਡੇਰਾ ਬਾਬਾ ਨਾਨਕ ਜੀ। ਦੋਨੋਂ ਐ ਸਰਕਾਰ 'ਚ ਨੌਕਰੀ ਮਿਲੀ ਆ। ਕੋਈ ਇੱਕ ਰੁਪਈਆ ਵੀ ਨਹੀਂ ਮੇਰਾ ਲੱਗਾ ਕਿਤੇ, ਇੱਕ ਰੁਪਈਆ ਵੀ ਕਿਤੇ ਨਹੀਂ ਲੱਗਾ, ਕਿਤੇ ਚਾਹ ਦਾ ਕੱਪ ਵੀ ਨਹੀਂ ਮੇਰਾ ਲੱਗਾ ਕਿਤੇ ਕਿਤੇ।
ਪਝੱਤਰ ਸਾਲ ਚ ਕਦੀ ਸੁਣਿਆ ਸੀ ਕਿ ਇਦਾਂ ਨੌਕਰੀਆਂ ਮਿਲਦੀਆਂ?
ਨਹੀਂ, ਬਿਲਕੁਲ ਨਹੀਂ। ਜੇ ਹੋਰ ਸਰਕਾਰ ਆਉਂਦੀ ਤੇ ਬਿਲਕੁਲ ਨਹੀਂ ਮਿਲਣੀ ਹੈਗੀ। ਦਾ ਬਹੁਤ ਧੰਨਵਾਦ ਕਰਦਾ ਵਾਂ, ਆਪ ਸਰਕਾਰ ਆਈ ਤੇ ਮੇਰੇ ਬੱਚਿਆਂ ਨੂੰ ਨੌਕਰੀ ਮਿਲੀ। ਜੇ ਹੋਰ ਸਰਕਾਰ ਆਉਂਦੀ ਕੋਈ ਤੇ ਨਹੀਂ। ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਵੱਧ ਤੋਂ ਵੱਧ ਪੜ੍ਹਾਈ ਕਰੋ, ਇੱਥੇ ਪੜ੍ਹਾਈ ਦਾ ਮੁੱਲ ਹੈਗਾ ਜੇ, ਇਸ ਸਰਕਾਰ ਦੇ ਵਿੱਚ ਪੜ੍ਹਾਈ ਦਾ ਮੁੱਲ ਹੈਗਾ ਜੇ, ਪੜ੍ਹੋਗੇ ਤੇ ਨੌਕਰੀ ਜ਼ਰੂਰ ਮਿਲੂਗੀ।